ਹੁਣ
ਮੰਮਾ, ਮੈਨੂੰ ਪਿੰਕ ਵਾਲੀ ਜੈਲੀ ਖਾਣੀ ਆ।
ਪਿੰਕ ਵਾਲੀ ਜੈਲੀ ਖਾਣੀ ਹੈ? ਹਾਂਜੀ, ਜੇ ਤੁਹਾਡੇ ਬੱਚੇ ਵੀ ਜੈਲੀਆਂ ਖਾਣਾ ਪਸੰਦ ਕਰਦੇ ਆ, ਚਾਕਲੇਟ ਖਾਂਦੇ ਆ, ਟੌਫੀਆਂ ਖਾਂਦੇ ਆ, ਤਾਂ ਤੁਸੀਂ ਆਪਦੇ ਬੱਚਿਆਂ ਨੂੰ ਇਹ ਘਰੇ ਬਣਾ ਕੇ ਦੇ ਸਕਦੇ ਹੋ, ਬਿਲਕੁਲ ਆਰਗੈਨਿਕ। ਤੇ ਕਿਵੇਂ ਬਣਾਉਣੀ ਆ, ਅੱਜ ਦੋਸਤੋ ਤੁਹਾਨੂੰ ਵੀ ਦੱਸਦੇ ਆ ਸਾਡੇ।
ਪਵਨ, ਆ ਟੌਫੀਆਂ ਤੇ ਜੈਲੀਆਂ ਕਿਵੇਂ ਬਣੀਆਂ, ਆਪਾਂ ਆਪਦੀਆਂ ਭੈਣਾਂ ਨੂੰ ਤੇ ਆਪਣੇ ਭਰਾਵਾਂ ਨੂੰ ਦੱਸੀਏ ਜਿਨ੍ਹਾਂ ਦੇ ਬੱਚੇ ਰੋਜ਼ ਹੀ ਮਤਲਬ ਕਿ ਬਾਹਰੋਂ ਉਟਰਮ ਪਟਰਮ ਖਾਂਦੇ ਆ।
ਹਾਂਜੀ, ਆਪਾਂ ਜ਼ਰੂਰ ਦੱਸਾਂਗੇ, ਪਰ ਉਸ ਤੋਂ ਪਹਿਲਾਂ ਆਪਾਂ ਆਪਣੇ ਦੋਸਤਾਂ ਦੇ ਨਾਮ ਬੋਲ ਦਈਏ ਜਿਨ੍ਹਾਂ ਨੇ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਸੀਗੇ। ਸਭ ਤੋਂ ਪਹਿਲਾਂ ਨਾ ਜੀ ਊਸ਼ਾ ਰਾਣੀ ਚੰਡੀਗੜ੍ਹ ਤੋਂ, ਜਗਦੀਸ਼ ਕੌਰ, ਉਸ ਤੋਂ ਬਾਅਦ ਨੇ ਜੀ ਪਰਵਿੰਦਰ ਕੌਰ ਫਿਰੋਜ਼ਪੁਰ ਤੋਂ, ਫਿਰ ਨੇ ਜੀ ਸੰਜੀਵ ਮੋਗਾ, ਇਹ ਨੇ ਜੀ ਮੋਗੇ ਤੋਂ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਤੇ ਹੁਣ ਆਪਾਂ ਦੇਖਦੇ ਹਾਂ ਵੀ ਤੁਸੀਂ ਆਪਣੇ ਬੱਚਿਆਂ ਵਾਸਤੇ ਜੈਲੀਆਂ ਟੌਫੀਆਂ ਘਰੇ ਕਿਵੇਂ ਬਣਾ ਸਕਦੇ ਹੋ।
ਹਾਂਜੀ
ਬਹੁਤ
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਆਪਾਂ ਨੂੰ ਫਰੈਸ਼ ਜੂਸ ਚਾਹੀਦਾ। ਜਿੰਨੇ ਤਰ੍ਹਾਂ ਦੀਆਂ ਆਪਾਂ ਟੌਫੀਆਂ ਜੈਲੀ ਬਣਾਉਣੀ ਹੈਗੀ, ਉਨੇ ਤਰ੍ਹਾਂ ਦਾ ਆਪਾਂ ਜੂਸ ਚਾਹੀਦਾ। ਉਹਦੇ ਚ ਆਪਾਂ ਜਿਹੜਾ ਕਿ ਕਿੰਨੂ ਦਾ ਜੂਸ ਲੈ ਲਿਆ ਜੀ, ਇੱਕ ਆਪਾਂ ਅੰਗੂਰਾਂ ਦਾ ਲੈ ਲਿਆ ਤੇ ਇੱਕ ਆਪਾਂ ਲੈ ਲਿਆ ਜੀ ਚੁਕੰਦਰ ਦਾ।
ਠੀਕ।
ਠੀਕ ਆ ਜੀ, ਤਿੰਨਾਂ ਦਾ ਆਪਾਂ ਇੱਕੋ ਮਾਤਰਾ ਦੇ ਵਿੱਚ ਲੈ ਲਿਆ ਜੂਸ। ਤੇ ਸਭ ਤੋਂ ਪਹਿਲਾਂ ਆਪਾਂ ਕਿਹੜੀਆਂ ਕੈਂਡੀਆਂ ਬਣਾਈਏ ਸੰਧੂ ਸਾਹਿਬ, ਤੁਸੀਂ ਦੱਸੋ।
ਆਪਾਂ ਕਿੰਨੂ ਵਾਲੀਆਂ ਬਣਾ ਦਈਏ, ਚੱਲ।
ਚਲੋ ਠੀਕ ਹੈ ਜੀ, ਪਹਿਲਾਂ ਆਪਾਂ ਬਣਾਉਂਦੇ ਆ ਦੋਸਤੋ ਔਰੇਂਜ ਵਾਲੀਆਂ ਕੈਂਡੀ ਜੈਲੀ, ਤੇ ਬਹੁਤ ਹੀ ਟੇਸਟੀ ਬਣਦੀਆਂ, ਤੇ ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ।
ਠੀਕ।
ਬਾਜ਼ਾਰ ਵਾਲੀਆਂ ਚੀਜ਼ਾਂ ਨਾਲੋਂ ਤਾਂ ਜਿਹੜਾ ਕਿ ਘਰ ਬਣਾ ਕੇ ਦੇ ਦੋਗੇ ਤਾਂ ਜ਼ਿਆਦਾ ਵਧੀਆ।
ਬਿਲਕੁਲ ਜੀ।
ਹਾਂਜੀ
ਦੋਸਤੋ, ਇੱਕ ਕੜਾਹੀ ਲੈ ਕੇ ਤੇ ਉਹਦੇ ਵਿੱਚ ਇਹ ਜੂਸ ਪਾਉਣ ਲੱਗੇ ਆ, ਤੇ ਤੁਸੀਂ ਪ੍ਰੋਸੈਸ ਸਾਰਾ ਧਿਆਨ ਨਾਲ ਦੇਖ ਲਿਓ ਵੀ ਕੈਂਡੀਆਂ ਕਿਵੇਂ ਬਣਨਗੀਆਂ।
ਹਾਂਜੀ, ਬਿਲਕੁਲ ਜੀ। ਹਾਂਜੀ, ਤੇ ਗੈਸ ਆਪਾਂ ਜਿਹੜੀ ਕਿ ਮੀਡੀਅਮ 'ਚ ਹੀ ਰੱਖਣੀ ਆ ਤੇ ਜ਼ਿਆਦਾ ਆਪਾਂ ਤੇਜ਼ ਨਹੀਂ ਕਰਨੀਗੀ। ਤੇ ਹੁਣ ਆਪਾਂ ਕੀ ਕਰਾਂਗੇ, ਹੁਣ ਇਸ ਜੂਸ ਦੇ ਵਿੱਚ ਆਪਾਂ ਪਾਵਾਂਗੇ ਜੀ ਇੱਕ ਚਮਚ ਸ਼ੂਗਰ, ਖੰਡ।
ਅੱਛਾ, ਇੱਕ ਠੀਕ
ਹਾਂਜੀ, ਜਿਹੜੀ ਆਪਾਂ ਖੰਡ ਪੀਸ ਲਈ ਸੀ, ਵੈਸੇ ਆਪਾਂ ਮੋਟੀ ਖੰਡ ਵੀ ਪਾ ਸਕਦੇ ਹਾਂ ਕਿਉਂਕਿ ਇਹ ਤਾਂ ਵਿੱਚ ਖੋਰੀ ਜਾਊਗੀ। ਬਾਕੀ ਮਿੱਠਾ ਜਿਹੜਾ ਤੁਸੀਂ ਆਪਦੇ ਟੇਸਟ ਦੇ ਅਨੁਸਾਰ ਪਾ ਸਕਦੇ ਹੋ, ਇਸ ਤੋਂ ਘੱਟ ਵੀ ਪਾ ਸਕਦੇ ਹੋ।
ਠੀਕ ਠੀਕ
ਠੀਕ ਹੈ ਜੀ। ਹਾਂਜੀ, ਜੂਸ ਆ ਜਿਹੜਾ ਆਪਣਾ ਰਿੱਝਣਾ ਸਟਾਰਟ ਹੋ ਗਿਆ ਤੇ ਖੰਡ ਕਰਕੇ ਜਿਹੜਾ ਕਿ ਹੁਣ ਆਪਣੀ ਜਿਹੜੀ ਕਿ ਇੱਕ ਤਰ੍ਹਾਂ ਦੀ ਚਾਸ਼ਨੀ ਬਣਦੀ ਜਾਂਦੀ ਆ ਤੇ ਇਹਦਾ ਕਲਰ ਵੀ ਥੋੜਾ ਥੋੜਾ ਚੇਂਜ ਹੁੰਦਾ ਜਾਂਦਾ ਹੈਗਾ।
ਠੀਕ ਠੀਕ
ਹਾਂਜੀ ਹਾਂਜੀ, ਹੁਣ ਇਧਰਲੀ ਸਾਈਡ ਆਪਾਂ ਕੀ ਕਰਾਂਗੇ, ਇੱਕ ਬਾਉਲ ਲੈ ਲਾਂਗੇ ਤੇ ਬਾਉਲ ਦੇ ਵਿੱਚ ਇੱਕ ਚਮਚਾ ਆਪਾਂ ਪਾਵਾਂਗੇ ਜੀ ਕੋਰਨ ਫਲਾਰ।
ਠੀਕ
ਹਾਂਜੀ, ਆਹ ਵਾਲਾ ਕੋਰਨ ਫਲਾਰ ਆ ਜਿਹੜਾ ਕਿ ਤੁਹਾਨੂੰ ਮਾਰਕੀਟ ਚੋਂ ਮਿਲ ਜੂਗਾ।
ਠੀਕ
ਠੀਕ ਆ ਜੀ, ਤੇ ਇੱਕ ਚਮਚੀ ਆਪਾਂ ਇਹਦਾ ਲੈਣਾ। ਤੇ ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਵਾਂਗੇ, ਬਿਲਕੁਲ ਥੋੜਾ ਜਿਹਾ, ਤਾਂ ਜੋ ਇਹਨੂੰ ਆਪਾਂ ਖੋਰ ਲਈਏ। ਤੁਸੀਂ ਚਾਹੋ ਤਾਂ ਜੂਸ ਪਾ ਕੇ ਵੀ ਮਤਲਬ ਕਿ ਖੋਰ ਸਕਦੇ ਹੋ, ਤੇ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਤੇ ਇਹਨੂੰ ਜਿਹੜਾ ਕਿ ਘੋਲ ਲੈਂਦੇ ਆ।
ਠੀਕ ਠੀਕ
ਠੀਕ ਹੈ ਜੀ, ਬਸ ਇੰਨਾ ਕੀ ਕਰਨਾ ਸੀ। ਇਹ ਆਪਾਂ ਹੁਣ ਖੋਰ ਲਿਆ ਤੇ ਹੁਣ ਆਪਾਂ ਕੀ ਕਰਦੇ ਆ ਜੀ, ਹੁਣ ਆਪਾਂ ਇਹਨੂੰ ਪਾਵਾਂਗੇ ਉਸ ਜੂਸ ਦੇ ਵਿੱਚ।
ਠੀਕ
ਲਓ ਜੀ, ਇੱਧਰ ਆਪਣਾ ਜੂਸ ਵੀ ਹੈ ਜਿਹੜਾ ਕਾਫੀ ਸੰਘਣਾ ਹੋ ਚੁੱਕਿਆ, ਯਾਨੀ ਕਿ ਜਿੰਨਾ ਚਿਰ ਇਹ ਅੱਧਾ ਨਹੀਂ ਰਹਿ ਜਾਂਦਾ ਉਨਾ ਚਿਰ ਆਪਾਂ ਇਹਨੂੰ ਪਕਾਈ ਜਾਵਾਂਗੇ।
ਠੀਕ
ਹਾਂਜੀ, ਤੇ ਲਗਭਗ ਇਹ ਅੱਧਾ ਹੋ ਚੁੱਕਿਆ ਦੋਸਤੋ। ਤੇ ਹੁਣ ਆਪਾਂ ਕੀ ਕਰਾਂਗੇ, ਜਿਹੜਾ ਆਪਾਂ ਘੋਲ ਬਣਾਇਆ ਕੋਰਨ ਫਲਾਰ ਵਾਲਾ, ਇਹ ਆਪਾਂ ਵਿੱਚ ਪਾ ਦਿੰਨੇ ਆ।
ਠੀਕ।
ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਇਹਨੂੰ ਹਿਲਾਉਂਦੇ ਜਾਵਾਂਗੇ ਮੀਡੀਅਮ ਗੈਸ ਕਰਕੇ। ਹੁਣ ਆਪਾਂ ਇਹਨੂੰ ਪਕਾਵਾਂਗੇ, ਠੀਕ ਹੈ।
ਠੀਕ
ਹਾਂਜੀ, ਇਹਨੂੰ ਆਪਾਂ ਜਿਹੜਾ ਕਿ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਹੁਣ ਆਪਾਂ ਦੋਸਤੋ ਇਹਦੇ ਵਿੱਚ ਪਾਵਾਂਗੇ ਜੀ ਇੱਕ ਚਮਚ ਦੇਸੀ ਘਿਓ ਦਾ।
ਠੀਕ।
ਠੀਕ ਹੈ ਜੀ। ਇਹਦੇ ਨਾਲ ਜਿਹੜੇ ਕਿ ਹੋਰ ਵੀ ਜ਼ਿਆਦਾ ਟੇਸਟ ਆ ਜਾਊਗਾ। ਹਾਂ ਦੇਖੋ, ਜੈਲੀ ਹੈ ਜਿਹੜੀ ਆਪਣੀ ਬਣ ਕੇ ਹੋ ਗਈ ਹੈ ਤਿਆਰ। ਹੁਣ ਆਪਾਂ ਗੈਸ ਕਰ ਦਿੰਨੇ ਆ ਬੰਦ ਤੇ ਹੁਣ ਆਪਾਂ ਇਹਨੂੰ ਕੜਾਈ ਨੂੰ ਲਾ ਲੈਂਦੇ ਆ ਥੱਲੇ।
ਠੀਕ। ਇਹ ਸੰਤਰੇ ਵਾਲਾ ਤਿਆਰ ਹੋ ਗਿਆ ਆਪਣਾ।
ਹਾਂਜੀ।
ਹਾਂਜੀ।
ਤੇ ਦੋਸਤੋ ਇਸ ਤਰ੍ਹਾਂ ਦੇ ਸਿਲੀਕੋਨ ਦੇ ਮੋਲਡ ਆ ਜਿਹੜੇ ਕਿ ਮਿਲ ਹੀ ਜਾਂਦੇ ਆਮ ਹੀ ਬਾਜ਼ਾਰਾਂ ਦੇ ਵਿੱਚੋਂ, ਤੇ ਤੁਸੀਂ ਇਹ ਲੈ ਸਕਦੇ ਹੋ।
ਠੀਕ ਹੈ।
ਤੇ ਜਾਂ ਤੁਸੀਂ ਸਿੰਪਲ ਬਣਾਉਣਾ ਚਾਹੁੰਦੇ ਹੋ ਤਾਂ ਸਿੰਪਲ ਵੀ ਕਿਸੇ ਭਾਂਡੇ 'ਚ ਪਾ ਕੇ ਜਿਹੜਾ ਕਿ ਬਾਅਦ 'ਚ ਕਟਿੰਗ ਕਰ ਸਕਦੇ ਹੋ।
ਠੀਕ
ਤੇ ਹੁਣ ਆਪਾਂ ਇਸ ਮੋਲਡ ਨੂੰ ਕਰ ਦਿੰਨੇ ਆ ਫਿਲ।
ਠੀਕ।
ਹਾਂਜੀ
ਦੋਸਤੋ, ਇਹ ਹਾਲੇ ਸੰਤਰੇ ਵਾਲੀਆਂ ਹੋਈਆਂ ਤੇ ਜਿਹੜੀ ਅੰਗੂਰ ਵਾਲੀ ਜਾਂ ਦੂਜੀਆਂ ਉਹ ਕਿਵੇਂ ਬਣਨੀਆਂ, ਉਹ ਤਰੀਕਾ।
ਹਾਂਜੀ, ਉਹ ਥੋੜਾ ਜਿਹਾ ਤਰੀਕਾ ਆਪਾਂ ਹੋਰ ਦੱਸਾਂਗੇ ਤੁਹਾਨੂੰ। ਤੇ ਹੁਣ ਆਪਾਂ ਇਹਨੂੰ ਜਿਹੜਾ ਕਿ ਭਰ ਲੈਂਦੇ ਆ। ਹਾਂਜੀ, ਤੇ ਹੁਣ ਆਪਾਂ ਇੱਕ 'ਚ ਫਿਲ ਕਰ ਲਈਆਂ ਔਰੇਂਜ ਵਾਲੀਆਂ, ਤੇ ਹੁਣ ਆਪਾਂ ਚੁਕੰਦਰ ਵਾਲੀਆਂ ਤੇ ਜਾਂ ਫਿਰ ਅੰਗੂਰ ਵਾਲੀਆਂ ਤੁਹਾਨੂੰ ਬਣਾ ਕੇ ਦਿਖਾਵਾਂਗੇ, ਉਹ ਹੋਰ ਤਰੀਕੇ ਨਾਲ ਬਣਾਵਾਂਗੇ।
ਠੀਕ। ਠੀਕ।
ਹਾਂਜੀ, ਹੁਣ ਆਪਾਂ ਜਿਹੜਾ ਕਿ ਦੋ ਚਮਚ ਲੈ ਲੈਂਦੇ ਆ ਕੋਰਨ ਫਲਾਰ,
ਠੀਕ।
ਤੇ ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਆ ਜੀ ਚੁਕੰਦਰ ਦਾ ਜੂਸ।
ਠੀਕ।
ਬਹੁਤ ਹੀ ਦੋਸਤੋ ਟੇਸਟੀ ਇਹ ਚੀਜ਼ ਬਣਦੀ ਹੈ ਤੇ ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਤੇ ਇੱਕ ਆਪਾਂ ਇਹਦੇ ਵਿੱਚ ਪਾ ਲਾਂਗੇ ਚਮਚ ਸ਼ੂਗਰ।
ਠੀਕ ਠੀਕ।
ਠੀਕ ਹੈ ਜੀ, ਇਹਨੂੰ ਵੀ ਆਪਾਂ ਕਰ ਲੈਂਦੇ ਆ ਮਿਕਸ।
ਠੀਕ।
ਕੀ ਕਰਾਂਗੇ ਹੁਣ ਆਪਾਂ ਜਿਹੜਾ ਕਿ ਕੋਰਨ ਫਲੋਰ ਘੋਲ ਕੇ ਰੱਖਿਆ ਸੀਗਾ, ਹੁਣ ਆਪਾਂ ਇਸ ਕੜਾਈ ਦੇ ਵਿੱਚ ਪਾ ਦਿੰਨੇ ਆ।
ਠੀਕ।
ਤੇ ਗੈਸ ਦੋਸਤੋ ਆਪਣੀ ਔਨ ਆ, ਠੀਕ ਹੈ ਜੀ। ਤੇ ਹੁਣ ਇਹਨੂੰ ਨਾਲ ਹੀ ਨਾਲ ਤੁਸੀਂ ਜਿਹੜਾ ਕਿ ਹਿਲਾਉਂਦੇ ਜਾਣਾ।
ਠੀਕ ਠੀਕ।
ਫਿਰ ਆਪਾਂ ਜਿਹੜਾ ਕਿ ਹੋਰ ਜੂਸ ਸੀਗਾ ਉਹ ਵੀ ਆਪਾਂ ਪਾ ਦਾਂਗੇ।
ਠੀਕ।
ਠੀਕ ਹੈ ਜੀ। ਹੁਣ ਆਪਾਂ ਇਹਨੂੰ ਪਕਾ ਲੈਂਦੇ ਆ।
ਇਹ ਪਿੰਕ ਕਲਰ ਦਾ ਹੋ ਗਿਆ ਨਾ।
ਹਾਂਜੀ, ਇਹ ਹੁਣ ਚੁਕੰਦਰ ਵਾਲਾ ਫਲੇਵਰ ਹੋ ਗਿਆ ਇਹਦੇ ਵਿੱਚ।
ਹੂੰ। ਠੀਕ।
ਤੁਸੀਂ ਇਸੇ ਤਰ੍ਹਾਂ ਕੋਈ ਵੀ ਫਰੂਟ ਲੈ ਕੇ ਹਰ ਫਰੂਟ ਦੀਆਂ ਬਣਾ ਸਕਦੇ ਹੋ, ਕਿਉਂਕਿ ਜੂਸ ਵਾਲੇ ਫਰੂਟ ਦਾ ਹਰ ਦੇ ਬਣ ਸਕਦਾ, ਹਰ ਜਿਹੜੀ ਵੈਜੀਟੇਬਲ ਦਾ ਬਣ ਸਕਦੀ ਹੈ ਜੈਲੀ ਜਾਂ ਟੌਫੀਆਂ।
ਹੂੰ ਹੂੰ।
ਹਾਂਜੀ, ਹੁਣ ਪੇਸਟ ਜਿਹੜਾ ਥੋੜਾ ਜਿਹਾ ਆਪਣਾ ਹੋ ਗਿਆ ਗਾੜਾ, ਤੇ ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਜੀ ਥੋੜਾ ਜਿਹਾ ਦੇਸੀ ਘਿਓ ਫੇਰ। ਠੀਕ ਆ ਜੀ, ਦੇਸੀ ਘਿਓ ਤੁਸੀਂ ਕੋਈ ਵੀ ਜਿਹੜਾ ਕਿ ਪਾਉਣਾ ਜ਼ਰੂਰ ਆ ਦੋਸਤੋ।
ਠੀਕ।
ਤੇ ਹੁਣ ਆਪਾਂ ਇਹਨੂੰ ਵੀ ਮੋਲਡ ਦੇ ਵਿੱਚ ਜਿਹੜਾ ਕਿ ਫਿਲ ਕਰ ਲੈਂਦੇ ਆ।
ਠੀਕ। ਠੀਕ।
ਲਓ ਜੀ। ਹਾਂਜੀ, ਹੁਣ ਆਪਣੀ ਆ ਜਿਹੜੀ ਕਿ ਗ੍ਰੇਪਸ ਵਾਲੀ ਜੈਲੀ ਵੀ ਆਪਾਂ ਬਣਾ ਲਈ ਸੀ ਦੋਸਤੋ ਉਸੇ ਤਰ੍ਹਾਂ ਹੀ, ਤੇ ਇਹਨੂੰ ਆਪਾਂ ਇਹਨੂੰ ਵੀ ਫਿਲ ਕਰ ਦਿੰਨੇ ਆ।
ਠੀਕ। ਹਾਂਜੀ ਪਵਨ,
ਹਾਂਜੀ, ਦਸ ਕੁ ਮਿੰਟ ਰੱਖਣ ਤੋਂ ਬਾਅਦ ਫ੍ਰਿਜ 'ਚ ਤੇ ਫਿਰ ਆਪਣੀਆਂ ਜਿਹੜੀਆਂ ਜੈਲੀਆਂ ਦੋਸਤੋ ਇਹ ਬਣ ਕੇ ਹੋ ਗਈਆਂ ਤਿਆਰ ਆ। ਦੇਖੋ ਕਿੰਨੀ ਵਧੀਆ ਜੈਲੀ ਬਣੀ ਆ।
ਇਹਦਾ ਦਿਖਾਇਓ। ਆਹ ਤਾਂ ਕਮਾਲ ਦੀ ਚੀਜ਼ ਯਾਰ ਪਵਨ, ਇਹ ਤਾਂ ਦੇਖੋ।
ਲਓ ਜੀ। ਹਾਂਜੀ, ਤੇ ਇਹ ਜੇ ਆਪਣੇ ਬੱਚੇ ਖਾਣਗੇ ਤਾਂ ਇਹ ਆਪਣੇ ਬੱਚੇ ਖਾ ਕੇ ਬਿਮਾਰ ਨਹੀਂ ਹੋਣਗੇ। ਤੇ ਤੁਸੀਂ ਇਸ ਤਰ੍ਹਾਂ ਦੋਸਤੋ ਜਿਹੜੀਆਂ ਕਿ ਘਰੇ ਜੈਲੀਆਂ ਬਣਾ ਸਕਦੇ ਹੋ ਡਿਫਰੈਂਟ ਡਿਫਰੈਂਟ।
ਆਹ ਦੇਖੋ ਦੋਸਤੋ।
ਤੇ ਆ ਆਪਣੀ ਔਰੇਂਜ ਵਾਲੀ ਹੋ ਗਈ ਆ ਤੇ ਆ ਆਪਣੀ ਹੋ ਗਈ ਆ ਜੀ ਪਿੰਕ ਕਲਰ ਦੀ ਚੁਕੰਦਰ ਵਾਲੀ।
ਪਿੰਕ, ਹਾਂ, ਠੀਕ ਆ।
ਹਾਂਜੀ ਦੋਸਤੋ, ਇੱਕ ਵਾਰੀ ਜ਼ਰੂਰ ਬਣਾ ਕੇ ਦੇਖੋ, ਇਸ ਤਰ੍ਹਾਂ ਦੀ ਜੈਲੀ ਬਹੁਤ ਟੇਸਟੀ ਬਣਦੀ ਹੈ। ਤੁਸੀਂ ਕਿਸੇ ਵੀ ਫਰੂਟ ਦੀ ਬਣਾ ਸਕਦੇ ਹੋ। ਤੇ ਵੀਡੀਓ ਵਧੀਆ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਵੀ ਜ਼ਰੂਰ ਕਰਿਓ। ਤੁਹਾਡਾ ਨੈਕਸਟ ਵੀਡੀਓ ਦੇ ਵਿੱਚ ਨਾਮ ਲਵਾਂਗੇ ਜੀ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।